ਸੰਧੂ ਸਾਹਿਬ ਆ ਜਾਓ, ਚਾਹ ਪੀ ਲਓ, ਨਾਲੇ ਜਿਹੜਾ ਐਲਾਨ ਕਰਨਾ ਅੱਜ ਉਹ ਕਰ ਦੋ।
ਆਉਣਾ ਆਉਣਾ
ਦੋਸਤਾਂ ਨੂੰ ਵੀ ਦੱਸ ਦਈਏ ਅੱਜ ਕਿਹੜਾ ਐਲਾਨ ਕਰਨਾ, ਕਰ ਦਈਏ, ਨਾਲੇ ਚਾਹ ਪੀ ਲਓ। ਆ ਜਾਓ।
ਐਵੇਂ।
ਮੈਂ ਕਿਹਾ ਦੋਸਤਾਂ ਨੂੰ ਦੱਸ ਦਈਏ ਅੱਜ ਕਿਹੜਾ ਐਲਾਨ ਕਰਨਾ ਆਪਾਂ।
ਹਾਂਜੀ ਦੋਸਤੋ, ਅੱਜ ਅਸੀਂ ਕੁਝ ਵੱਖਰਾ ਐਲਾਨ ਕਰਨਾ ਹੈ ਆਪਦੀ ਹੈਸੀਅਤ ਮੁਤਾਬਕ। ਕੋਈ ਮਤਲਬ ਕਿ ਬਾਹਲਾ ਵੱਡਾ ਵੀ ਨਹੀਂ ਕਰਨਾ, ਪਰ ਆਪਦੀ ਹੈਸੀਅਤ ਮੁਤਾਬਕ ਅਸੀਂ ਛੋਟਾ ਜਿਹਾ ਇੱਕ ਐਲਾਨ ਕਰਨ ਲੱਗੇ ਹਾਂ।
ਹਾਂਜੀ
ਤੇ ਪਵਨ ਲੈ ਕੇ ਆਈ ਚਾਹ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਤੇ ਪਵਨ ਆਪਣੇ ਵਾਸਤੇ ਖੇਤ ਲੈ ਕੇ ਆਈ ਚਾਹ। ਤੇ ਦੋਸਤੋ, ਅੱਜ ਚਾਹ ਪੀਣੇ ਤੇ ਚਾਹ ਦੇ ਨਾਲ ਨਾਲ ਕੁਝ ਤੁਹਾਡੇ ਨਾਲ ਗੱਲਾਂ ਕਰਨੀਆਂ, ਬਹੁਤ ਹੀ ਜ਼ਰੂਰੀ ਗੱਲਾਂ।
ਹਾਂਜੀ ਹਾਂਜੀ
ਤੇ ਬਲੌਗ ਨਾਲ ਬਣੇ ਰਹੋ ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਆਪਾਂ ਪੀ ਲਈਏ ਚਾਹ ਤੇ ਫਿਰ ਦੋਸਤਾਂ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ।
ਜੈਸ਼ ਬਹਿ ਜਾਓ। ਹਾਂ ਬਹਿ ਜਾਓ, ਇੱਥੇ ਬਹਿ ਜਾਓ,
ਇੱਥੇ ਲਿਆਓ ਮੈਂ ਬਿਠਾਵਾਂ, ਇੱਥੇ ਬਹਿ ਕੇ ਜੈਸ਼ ਨੇ ਪੀਣੀ ਹੈ ਚਾਹ।
ਇੱਥੇ ਬਹਾ ਦਿਓ। ਤੇ ਦੋਸਤੋ, ਬਹੁਤ ਹੀ ਵਧੀਆ ਲੱਗਦਾ। ਉਹ ਇੱਕ ਕਹਾਵਤ ਸੁਣੀ ਹੈ ਨਾ ਆਪਾਂ ਵੀ ਜਿਹੜਾ ਦੋਸਤੋ ਵੀ ਆਮ ਹੀ ਕਹਾਵਤ ਸੁਣੀ ਵੀ ਜਿਹੜਾ ਲਾਹੌਰ ਨਹੀਂ ਗਿਆ ਉਹ ਜੰਮਿਆ ਨਹੀਂ। ਤੇ ਜਿਹੜਾ ਮੈਨੂੰ ਲੱਗਦਾ ਵੀ ਖੇਤ ਦੇ ਵਿੱਚ ਬਹਿ ਕੇ ਖਾਣਾ ਨਹੀਂ ਖਾਧਾ ਜਾਂ ਚਾਹ ਨਹੀਂ ਪੀਤੀ, ਉਹ ਤਾਂ ਮਤਲਬ ਕਿ ਜੰਮਿਆ ਕੀ, ਉਹਦਾ ਤਾਂ ਕੁਝ ਵੀ ਨਹੀਂ ਹੋਇਆ।
ਹੂੰ ਬਹਿ ਜਾਓ। ਹਾਂਜੀ, ਤੇ ਜਿਹੜੇ ਆਪਾਂ ਜੁੜੇ ਹੋਏ ਆ ਕਿਸਾਨੀ ਦੇ ਨਾਲ, ਤੇ ਉਹਨਾਂ ਨੂੰ ਤਾਂ ਖੇਤ ਆ ਕੇ ਹਨਾ ਜਿੰਨੀ ਖੁਸ਼ੀ ਮਿਲਦੀ ਓਨੀ ਕਿਤੇ ਵੀ ਨਹੀਂ ਮਿਲਦੀ ਗੀ।
ਤੇ ਇੱਥੇ ਬਿਲਕੁਲ। ਤੇ ਲਿਆਓ ਚਾਹ ਪਾਓ।
ਹਾਂਜੀ
ਤੇ ਦੋਸਤੋ, ਤੁਹਾਨੂੰ ਪਤਾ ਹੀ ਹੈ ਵੀ ਆਪਾਂ ਮਾੜੇ ਮੋਟੇ ਮਤਲਬ ਕਿ ਛੋਟੇ ਹੈਸੀਅਤ ਮੁਤਾਬਕ ਛੋਟੇ ਮੋਟੇ ਅਸੀਂ ਆਪਦੇ ਮਤਲਬ ਕਿ ਜਿੰਨੇ ਕੁ ਜੋਗੇ ਆ, ਇਹ ਨਹੀਂ ਕਿ ਅਸੀਂ ਬਹੁਤ ਵੱਡੇ ਦਾਨੀ ਆ, ਜਿੰਨੇ ਕੁ ਜੋਗੇ ਅਸੀਂ ਕੰਮ ਕਰਦੇ ਰਹਿੰਦੇ ਨਿੱਕੇ ਨਿੱਕੇ ਆਪਦੇ ਮਤਲਬ ਕਿ ਬਲਬੂਤੇ ਤੇ। ਤੇ ਤੇ ਬਹੁਤ ਖੁਸ਼ੀ ਮਿਲਦੀ ਹੈ ਜੇ ਕੰਮ ਕਰਕੇ ਕੋਈ ਦਾਨ ਪੁੰਨ ਵਾਲੇ। ਤੇ ਦੋਸਤੋ, ਅਸੀਂ ਹੁਣ ਇੱਕ ਫੈਸਲਾ ਕੀਤਾ ਤੇ ਬਹੁਤ ਮਤਲਬ ਕਿ ਥੋੜਾ ਜਿਹਾ ਅਲੱਗ ਹੀ ਫੈਸਲਾ, ਤੇ ਸ਼ਾਇਦ ਪਰਮਾਤਮਾ ਨੂੰ ਕੀ ਪਤਾ ਕੀ
ਹਾਂਜੀ
ये देखो पैसा खाएंगे पैसा।
ਮਨਜ਼ੂਰ ਆ, ਸਾਨੂੰ ਤਾਂ ਸਮਝ ਤੋਂ ਬਾਹਰ ਆ। ਤੇ ਦੋਸਤੋ, ਸਾਡੇ ਅੱਧਾ ਕਿੱਲਾ ਜ਼ਮੀਨ ਆ, ਮਤਲਬ ਕਿ ਅਸੀਂ ਠੇਕੇ ਦਿੰਨੇ ਆ, ਉਹ ਮਤਲਬ ਕਿ ਦੂਰ ਰਹਿ ਜਾਂਦੀ ਤੇ ਉੱਥੋਂ ਕਿਸੇ ਪਰਿਵਾਰ ਨੂੰ ਅਸੀਂ ਠੇਕੇ ਦਿੰਨੇ ਆ। ਤੇ ਅਸੀਂ ਅੱਜ ਰਲ ਮਿਲ ਕੇ ਸਾਰੇ ਪਰਿਵਾਰ ਨੇ ਫੈਸਲਾ ਲਿਆ ਵੀ ਉਹਦਾ ਜਿੰਨਾ ਵੀ ਠੇਕਾ ਆਉਂਦਾ, ਚਾਲੀ ਹਜ਼ਾਰ ਆਵੇ, ਪੰਜਾਹ ਹਜ਼ਾਰ ਆਵੇ, ਜਿੰਨਾ ਵੀ ਅੱਧੇ ਕਿੱਲੇ ਦਾ ਠੇਕਾ ਆਊਗਾ ਤੇ ਉਹ ਅਸੀਂ ਮਤਲਬ ਕਿ ਸਾਰਾ, ਪਵਨ ਦੱਸੋ,
ਹਾਂਜੀ, ਤੇ ਉਹ ਸਾਰਾ ਆਪਾਂ ਦੇਵਾਂਗੇ ਜੀ ਅਹ ਲੋੜਵੰਦ ਪਰਿਵਾਰ ਨੂੰ।
ਲੋੜਵੰਦ ਪਰਿਵਾਰਾਂ ਨੂੰ। ਤੇ ਅਸੀਂ ਪਹਿਲਾਂ ਸੋਚਿਆ ਸੀ,
ਪਰ ਉਹ ਖੁਦ ਮਤਲਬ ਕਿ ਅਸੀਂ ਮਤਲਬ ਦੇਖ ਕੇ ਉੱਥੇ ਜਾ ਕੇ ਫਿਰ ਮਦਦ ਕਰਿਆ ਕਰਾਂਗੇ।
ਤੇ ਦੋਸਤੋ ਅਸੀਂ ਪਹਿਲਾਂ ਐਂ ਸੋਚਿਆ ਸੀ ਕਿ ਵੈਸੇ ਅਸੀਂ ਆਏ ਸਾਲ ਹੀ, ਸਾਨੂੰ ਬਹੁਤ ਟਾਈਮ ਹੋ ਗਏ ਮਤਲਬ ਕਿ ਐਵੇਂ ਦੀ ਹੈਲਪ ਕਰਦੇ ਨੂੰ। ਤੇ ਪਹਿਲਾਂ ਅਸੀਂ ਸੋਚਿਆ ਸੀਗਾ ਵੀ ਅਸੀਂ ਉੱਥੇ ਆਪ ਫਸਲ ਬੀਜਿਆ ਕਰਾਂਗੇ ਤੇ ਜਿੰਨੀ ਉਹਦੇ 'ਚ ਕਣਕ ਹੋਇਆ ਕਰੂ ਜਾਂ ਝੋਨਾ ਹੋਇਆ ਕਰੂਗਾ ਤੇ ਉਹ ਅਸੀਂ ਮਤਲਬ ਕਿ ਲੁਧਿਆਣੇ ਮਨੁੱਖਤਾ ਦੀ ਸੇਵਾ ਬਾਈ ਮਿੰਟੂ ਨੂੰ ਦੇ ਕੇ ਆਇਆ ਕਰਾਂਗੇ।
ਹਾਂਜੀ
ਤੇ ਹੁਣ ਜਿਵੇਂ ਵੀ ਪਰਮਾਤਮਾ ਸਾਡੇ ਤੋਂ ਕਰਵਾਊਗਾ, ਉਹ ਅੱਧੇ ਕਿੱਲੇ ਦੇ ਜਿੰਨਾ ਚਿਰ ਸਾਡੀ ਜ਼ਿੰਦਗੀ ਆ, ਬਾਕੀ ਪਰਮਾਤਮਾ ਸਾਨੂੰ ਹੌਸਲਾ ਦੇਵੇ ਇਹੋ ਜਿਹੇ ਕੰਮ ਕਰਨ ਦਾ।
ਹਾਂਜੀ,
ਤੇ ਅਸੀਂ ਉਹਦਾ ਜਿੰਨਾ ਵੀ ਠੇਕਾ ਆਇਆ ਕਰੂਗਾ, ਕਿਉਂਕਿ ਅਸੀਂ ਉਹਦੀ ਆਪਦੀ ਵਾਹੀ ਨਹੀਂ ਕਰਦੇ, ਦੂਰ ਪੈਂਦਾ, ਤੇ ਅਸੀਂ ਮਤਲਬ ਕਿ ਸਾਰਾ ਉਹ ਦਾਨ ਪੁੰਨ ਤੇ ਲਾਇਆ ਕਰਾਂਗੇ। ਤੇ ਅਸੀਂ ਪਹਿਲਾਂ ਮਤਲਬ ਕਿ ਲਾਉਣੇ ਆ, ਬਹੁਤ ਲਾਉਣੇ ਆ ਅਸੀਂ, ਤੁਹਾਨੂੰ ਮਤਲਬ ਕਿ ਕੀ ਦੱਸ ਸਕਦੇ ਨਹੀਂ ਦੱਸ ਸਕਦੇ, ਸਾਡੇ ਪਰਿਵਾਰ ਚੋਂ ਵੀ ਸਾਰੇ ਜਾਣੇ ਬਹੁਤ ਦਾਨ ਪੁੰਨ ਕਰਦੇ ਆ। ਤੇ ਪਰ ਅਸੀਂ ਆਪਦੇ ਮੁਤਾਬਕ ਉਹ ਅੱਧਾ ਕਿੱਲੇ ਦਾ ਠੇਕਾ ਹੋਣ ਤੋਂ ਵੀ ਚਾਹੇ ਪੰਜਾਹ ਹਜ਼ਾਰ ਆਵੇ ਸਾਲ ਦਾ, ਜਿੰਨਾ ਵੀ ਆਵੇ, ਉਹ ਮਤਲਬ ਕਿ ਅਸੀਂ ਗਰੀਬਾਂ ਤੋਂ
ਵੀ ਲੋੜਵੰਦ ਪਰਿਵਾਰਾਂ ਨੂੰ ਦਿਆ ਕਰਾਂਗੇ।
ਦੋਸਤੋ, ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਅਸੀਂ।
ਹਾਂਜੀ, ਤੇ ਜੇ ਤੁਸੀਂ ਸਹਿਮਤ ਹੋਏ ਤਾਂ ਉਸ ਬਾਰੇ ਜ਼ਰੂਰ ਮਤਲਬ ਕਿ ਕਮੈਂਟ ਕਰਿਓ। ਗੱਲ ਇਹ ਹੈ ਕਿ ਸਾਨੂੰ ਇੰਨੇ ਜ਼ਿਆਦਾ ਮਤਲਬ ਕਿ ਕਮੈਂਟ ਆਉਂਦੇ ਆ, ਫੋਨ ਆਉਂਦੇ ਆ, ਤੇ ਕੋਈ ਕਹਿੰਦਾ ਸਾਨੂੰ ਦੋ ਸੌ ਪੇ ਪੇਟੀਐਮ ਕਰ ਦਿਓ, ਗੂਗਲ ਪੇ ਕਰ ਦਿਓ, ਕੋਈ ਕਹਿੰਦਾ ਸਾਨੂੰ ਚਾਰ ਸੌ ਕਰ ਦਿਓ, ਕੋਈ ਕਹਿੰਦਾ ਸਾਨੂੰ ਸੌ ਹੀ ਕਰ ਦਿਓ, ਹਨਾ, ਵੀ ਸਾਨੂੰ ਇੰਨੀ ਜ਼ਰੂਰਤ ਆ। ਪਰ
ਦੋਸਤੋ, ਅਸੀਂ ਮਤਲਬ ਕਿ ਕਰ ਵੀ ਦਈਏ ਸੌ ਦੋ ਸੌ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਮਾਹੌਲ ਕੀ ਚੱਲ ਰਿਹਾ, ਨਸ਼ਿਆਂ ਵਾਲਾ ਮਾਹੌਲ ਚੱਲ ਰਿਹਾ, ਤੇ ਸਾਨੂੰ ਦਿਨ ਦੇ ਵਿੱਚ ਵੀਹ ਪੱਚੀ ਫੋਨ ਆਉਂਦੇ ਆ, ਵਿੱਚੋਂ ਕੁੜੀਆਂ ਦੇ ਵੀ ਆ ਰਹੇ ਆ ਤੇ ਮੁੰਡਿਆਂ ਦੇ ਵੀ ਆ ਰਹੇ ਆ ਵੀ ਸਾਡੀ ਤੁਸੀਂ ਪੰਜ ਸੌ ਨਾਲ ਹੈਲਪ ਕਰੋ, ਹਜ਼ਾਰ ਨਾਲ ਹੈਲਪ ਕਰੋ।
ਹਾਂਜੀ ਹਾਂਜੀ ਹਾਂਜੀ
ਜੇ ਬਾਈ ਦਾ ਵੇ ਅਸੀਂ ਹੈਲਪ ਕਰ ਦਿੰਨੇ ਆ ਤੇ ਉਹ ਮਤਲਬ ਕਿ ਕੋਈ ਨਸ਼ਾ ਜਾਂ ਕੁਝ ਹੋਰ ਕੁਝ ਕਰ ਲਏ ਪੈਸਿਆਂ ਨਾਲ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਸੌ ਦੋ ਸੌ ਦੀ ਹੈਲਪ ਚਾਹੀਦੀ ਹੋਊਗੀ।
ਹਾਂਜੀ, ਤੇ ਅੱਜ ਕੱਲ ਮਤਲਬ ਕਿ ਤੁਹਾਨੂੰ ਪਤਾ ਹੀ ਹੈ ਦੁਨੀਆ ਦੇ ਵਿੱਚ ਫਰਾਡ ਵੱਧ ਹੋ ਰਿਹਾ ਤੇ ਚੰਗਾ ਜਿਹੜਾ ਕੰਮ ਆ ਉਹ ਬਹੁਤ ਘੱਟ ਹੋ ਰਿਹਾ, ਤੇ ਇਸੇ ਡਰ ਦੇ ਮਾਰੇ ਆਪਾਂ ਕਿਸੇ ਨੂੰ ਕਰਦੇ ਨਹੀਂ। ਹਾਂ ਵੀ ਜਿਹਨੂੰ ਲੋੜ ਹੈਗੀ ਆ ਸਾਡੇ ਕੋਲ ਆਵੇ, ਤੇ ਵੀ ਜਿੰਨਾ ਅਸੀਂ ਜੋਗੇ ਹੋਵਾਂਗੇ ਨਾ ਓਨੇ ਮਤਲਬ ਕਿ ਕਰ ਸਕਦੇ ਆ ਆਪਾਂ ਕੋਈ।
ਹਾਂਜੀ, ਤੇ ਸੋ ਦੋਸਤੋ, ਇੱਕ ਫੈਸਲਾ ਅਸੀਂ ਹੋਰ ਲਿਆ ਆ।
ਹਾਂਜੀ
ਪਿੱਛੇ ਅਸੀਂ ਪਨੀਰੀ ਬੀਜੀ ਸੀਗੀ, ਦੋ ਦਿਨ ਹੋ ਗਏ ਆ। ਤੇ ਦੋਸਤੋ, ਅਸੀਂ ਇਸ ਵਾਰ ਮਤਲਬ ਕਿ ਪਨੀਰੀ ਇੱਕ ਕਨਾਲ ਤੋਂ ਲੈ ਕੇ ਡੇਢ ਕਨਾਲ ਤੱਕ ਫਾਲਤੂ ਬੀਜ ਰਹੇ ਹਾਂ। ਇੱਕ ਸੌ ਛੱਬੀ ਦੀ ਬੀਜਾਂਗੇ ਹਲੇ ਪੰਦਰਾਂ ਵੀਹ ਦਿਨਾਂ ਨੂੰ। ਤੇ ਦੋਸਤੋ, ਅਸੀਂ ਤਾਂ ਬੀਜਾਂਗੇ ਕਿਉਂਕਿ ਪਿਛਲੇ ਸਾਲ ਪਰਮਾਤਮਾ ਦੇ ਮਤਲਬ ਕਿ ਰੰਗ ਐਵੇਂ ਦੇ ਸੀਗੇ ਵੀ ਬਹੁਤ ਜ਼ਿਆਦਾ ਝੋਨਾ ਖਰਾਬ ਹੋ ਗਿਆ ਸੀ ਲੋਕਾਂ ਦਾ, ਤੇ ਉਸ ਟਾਈਮ ਉਹਨਾਂ ਨੂੰ ਪਨੀਰੀ ਮਤਲਬ ਕਿ ਇੱਥੇ ਆਉਂਦੀ ਨਹੀਂ ਸੀ।
ਹਾਂਜੀ ਹਾਂਜੀ।
ਹੁਣ ਆਪਣੇ ਕੋਲ ਦੋਸਤੋ ਫਾਲਤੂ ਜ਼ਮੀਨਾਂ ਪਈਆਂ ਹੋਈਆਂ, ਕਿਉਂ ਨਾ ਆਪਾਂ ਕੋਸ਼ਿਸ਼ ਕਰੀਏ ਵੀ ਮਤਲਬ ਕਿ ਫਾਲਤੂ ਕੋਈ ਪੰਜ ਮਰਲੇ, ਕੋਈ ਦਸ ਮਰਲੇ ਵੀ
ਵੀ ਜੇ ਰੱਬ ਨਾ ਕਰੇ ਵੀ ਪਹਿਲਾਂ ਆਪਾਂ ਕੋਈ ਇਹ ਤਾਂ ਕਹਿੰਦੇ ਨਹੀਂ ਵੀ ਕੋਈ ਹਨਾ ਕਿਸੇ ਦਾ ਨੁਕਸਾਨ ਹੀ ਹੋਵੇ ਹਨਾ, ਕਿਉਂਕਿ
ਨੁਕਸਾਨ ਹੋਵੇ। ਹਾਂ, ਪਰ ਰੱਬ ਨਾ ਖੁਦਾ ਨਾ ਖਾਸਤਾ ਜੇ ਹੋਵੇ ਤਾਂ ਉਹਨਾਂ ਨੂੰ ਮੌਕੇ ਤੇ ਪਨੀਰੀ ਮਿਲ ਜੇ ਤੇ ਉਹ ਮਤਲਬ ਕਿ ਵੀ ਆਪਦਾ ਲਾ ਸਕਣ ਝੋਨਾ ਟਾਈਮ ਤੇ।
ਹਾਂਜੀ ਹਾਂਜੀ
ਪਿਛਲੇ ਸਾਲ ਅਸੀਂ ਬਾਈ ਨਵਦੀਪ ਹੋਣਾ ਨੂੰ ਅੰਬਾਲੇ ਜਿਹੜੇ ਵਾਟਰ ਕੈਨਨ ਵਾਲੇ, ਉਹਨਾਂ ਦੇ ਪਰਿਵਾਰ ਨੂੰ ਪਨੀਰੀ ਬੀਜੀ ਸੀ, ਭੇਜੀ ਸੀ ਇੱਥੋਂ ਸਾਰੇ ਬੀਜ ਕੇ ਦੁਬਾਰ ਤੋਂ। ਪਰ ਅਸੀਂ ਐਤਕੀ ਅਸੀਂ ਫੈਸਲਾ ਲਿਆ ਵੀ ਹਾਂ ਵੱਧ ਤੋਂ ਵੱਧ ਬੀਜ ਖਰਾਬ ਹੋ ਜਾਊਗਾ, ਹੋਰ ਕੀ ਹੋਣਾ, ਵੀ ਦੋ ਤਿੰਨ ਕੁਇੰਟਲ ਬੀਜ ਖਰਾਬ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਤੇ ਅਸੀਂ ਦੋਸਤੋ ਦੋ ਫੈਸਲੇ ਲਏ ਆ। ਜੇ ਤੁਹਾਨੂੰ ਇਹ ਕਿੱਦਾਂ ਦੇ ਲੱਗੇ ਜ਼ਰੂਰ ਕਮੈਂਟ ਕਰਕੇ ਦੱਸਿਓ।
ਹਾਂਜੀ
ਤੇ ਦੋਸਤੋ, ਅਸੀਂ ਮਤਲਬ ਕਿ ਇਹ ਨਹੀਂ ਗਾ ਅਸੀਂ ਬਹੁਤ ਵੱਡਾ ਕਰ ਰਹੇ ਹਾਂ, ਪਰ ਅਸੀਂ ਆਪਦੀ ਹੈਸੀਅਤ ਦੇ ਮੁਤਾਬਕ ਕਰ ਰਹੇ ਹਾਂ। ਤੇ ਪਰਮਾਤਮਾ ਸਾਡੇ ਤੋਂ ਹੋਰ ਕਰਵਾਉਣ ਦੀ ਕੋਸ਼ਿਸ਼ ਕਰੇ, ਅਸੀਂ ਸਾਨੂੰ ਹੋਰ ਦਵੇ ਅਸੀਂ ਹੋਰ ਕਰਾਂਗੇ, ਹੋਰ ਦਵੇ ਅਸੀਂ ਹੋਰ ਕਰਾਂਗੇ।
ਹਾਂਜੀ
ਤੇ ਇੱਕ ਤੁਹਾਡੀ ਸਪੋਰਟ ਦੀ ਲੋੜ ਆ।
ਹਾਂਜੀ ਹਾਂਜੀ, ਤੇ ਬਾਕੀ ਆਪਾਂ ਜਿਹੜੀ ਪਹਿਲਾਂ ਗੱਲ ਕੀਤੀ ਸੀਗੀ ਵੀ ਜਿਵੇਂ ਆਪਾਂ ਨੂੰ ਫੋਨ ਕਾਲ ਆਉਂਦੇ ਹੈਗੇ ਆ ਹਨਾ, ਵੀ ਕੋਈ ਕਹਿੰਦਾ ਸਾਡੇ ਪੇਟੀਐਮ ਇੰਨਾ ਕਰ ਦਿਓ, ਇੰਨਾ ਕਰ ਦਿਓ ਹਨਾ, ਤੇ ਅੱਗੋਂ ਆਪਾਂ ਫੋਨ ਉਹਨਾਂ ਦਾ ਕੱਟ ਵੀ ਦਿੰਨੇ ਆ, ਅੱਗੋਂ ਕਹਿੰਦੇ ਆਪਾਂ ਉਹਨਾਂ ਨੂੰ ਕੁਛ ਨੀ ਗੇ। ਪਰ ਤੁਹਾਡੀ ਇਸ ਬਾਰੇ ਕੀ ਰਾਏ ਹੈਗੀ ਆ ਵੀ ਵਾਕਈ ਆਪਾਂ ਨੂੰ ਏਦਾਂ ਕਰਨਾ ਚਾਹੀਦਾ ਕਿ ਨਹੀਂ, ਵੀ ਇਸ ਤਰ੍ਹਾਂ ਆਨਲਾਈਨ ਹੀ ਹੈਲਪ ਕਰ ਦੇਣੀ ਚਾਹੀਦੀ ਹੈ ਕਿ ਪਹਿਲਾਂ ਪਤਾ ਵਗੈਰਾ ਸਾਰਾ ਕੁਝ ਕਰਨਾ ਚਾਹੀਦਾ ਹਨਾ?
ਤੇ ਸੋ ਦੋਸਤੋ, ਵੀਡੀਓ ਲੰਮੀ ਹੋ ਜਾਊਗੀ ਜ਼ਿਆਦਾ, ਤੇ ਹੁਣ ਤੁਹਾਡੇ ਕਮੈਂਟ ਦੀ ਵਾਰੀ ਹੈ।
ਕਿਉਂ ਹਾਂਜੀ,
ਤੇ thank you ਦੋਸਤੋ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਇੰਨੀ ਸਪੋਰਟ ਕਰਨ ਵਾਸਤੇ। Thank.